ਵੀ ਅੱਜ ਰਾਹੋਂ ਵਿਖੇ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ 751ਵਾਂ ਜਨਮ, ਰਾਹੋਂ ਵਿਖੇ ਪੰਜਵਾਂ ਬੀਸੀ ਸਮਾਜ ਸੰਘਰਸ਼ ਕਮੇਟੀ ਵੱਲੋਂ ਅੱਜ ਰਾਹੋਂ ਵਿਖੇ ਇਹਨਾਂ ਦਾ ਜਨਮ ਦਿਨ ਮਨਾਇਆ ਗਿਆ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਮਾਣ ਅੱਜ ਪੂਰੇ ਭਾਰਤ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਮਾਣ ਮਨਾਇਆ ਜਾ ਰਿਹਾ। ਮੈਂ ਸਾਰੇ ਸਮਾਜ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਿਆ ਸਮਾਂ ਪ੍ਰਾਪਤ ਹੋਇਆ ਹੈ ਕਿ ਧੰਨ ਧੰਨ ਭਗਤ ਨਾਮਦੇਵ ਜੀ ਮਹਾਰਾਜ ਜੀ ਦਾ ਪੰਜਵਾਂ ਰਾਹੋਂ ਦੇ ਵਿੱਚ ਬੜੀ ਸ਼ਰਧਾ ਪੂਰਵਕ ਡੌਲ ਮਾਡਲ ਸਕੂਲ ਦੇ ਵਿੱਚ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਹੈ, ਜਿਸ ਦੇ ਵਿੱਚ ਦੂਰੋਂ ਨੇੜੇ ਸੰਗਤਾਂ ਨੇ ਬਹੁਤ ਹੀ ਉਤਸ਼ਾਹ ਦਿਖਾਇਆ ਅਤੇ ਬਹੁਤ ਹੀ ਸੱਜਣਾਂ ਨੇ ਸਾਹਿਬ ਸ੍ਰੀ ਬਾਬਾ ਨਾਮਦੇਵ ਜੀ ਮਹਾਰਾਜ ਜੀ ਦੇ ਜੀਵਨ ਅਤੇ ਉਪਦੇਸ਼ ਦੇ ਸੰਬੰਧੀ ਚਾਨਣਾ ਪਾਇਆ ਔਰ ਸੰਗਤਾਂ ਨੇ ਵੀ ਬਹੁਤ ਸ਼ਰਧਾ ਦੇ ਨਾਲ ਸੁਣਦੇ ਹੋਏ ਸਾਰਿਆਂ ਨੇ ਸਾਹਿਬ ਸ੍ਰੀ ਬਾਬਾ ਨਾਮਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਮੁਬਾਰਕਾਂ ਲਈਆਂ ਹਨ। ਮੈਂ ਆਪਣੇ ਵੱਲੋਂ ਅਤੇ ਸਮੂਹ ਰਾਹੋਂ ਨਿਵਾਸੀਆਂ ਵੱਲੋਂ ਸਮੂਹ ਸੰਗਤ ਨੂੰ ਅੱਜ ਦੇ ਇਸ ਦਿਨ ਦੇ ਅੰਤ ਤੇ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬਾਨ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸੋ ਅੱਜ ਦੇ ਇਸ ਖਾਸ ਸਮਾਗਮ ਦੇ ਵਿੱਚ ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਵੀ ਆਈਆਂ, ਸਾਡੇ ਡਾਕਟਰ ਸਾਹਿਬ ਨਛੱਤਰਪਾਲ ਜੀ, ਉਹਨਾਂ ਦੇ ਵੀ ਰੁਝੇਵੇਂ ਕਾਫੀ ਸੀ, ਉਹ ਵੀ ਆਪਣੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਇੱਥੇ ਆਏ ਆ। ਨਾਲ ਹੀ ਸਾਡੇ ਐਮਸੀ ਸਾਹਿਬਾਨ ਸੀ, ਸੁਭਾਸ਼ ਬੋਰਾ ਜੀ, ਮੁਖਤਿਆਰ ਜੀ, ਹੋਰ ਜਿੰਨੀ ਵੀ ਸਾਡੀ ਖਾਸ ਤੌਰ ਤੇ ਸਾਡੇ ਚੌਧਰੀ ਬਿਮਲ ਕੁਮਾਰ ਜੀ, ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ, ਪਵਨ ਕੁਮਾਰ ਜੀ, ਜਿਹੜੀ ਸਾਡੀ ਵਾਤਾਵਰਨ ਸੇਵਾ ਸੁਸਾਇਟੀ ਦੇ ਇੰਚਾਰਜ ਆ, ਇਸ ਤੋਂ ਇਲਾਵਾ ਮਾਸਟਰ ਗੁਰਮੀਤ ਸਿੰਘ ਜੀ ਸਿਆਣ ਸਾਹਿਬ, ਵਾਈਸ ਪ੍ਰਧਾਨ ਕੈਂਸ ਸਾਹਿਬ, ਹੋਰ ਨਾਲ ਜੁੜੇ ਹੋਏ ਜਿੰਨੇ ਵੀ ਸਾਰੀ ਸਮੁੱਚੀ ਬੀਸੀ ਸਮਾਜ ਦੀ ਜਿਹੜੀ ਵੀ ਐਕਟਿਵ ਟੀਮ ਆ, ਇਹਨਾਂ ਨੂੰ ਸਭ ਨੂੰ ਮੁਬਾਰਕਬਾਦ ਵੀ ਦਿੰਦਾ। ਸੋ ਖਾਸ ਤੌਰ ਤੇ ਜੋ ਬੀਸੀ ਸਮਾਜ ਵਾਸਤੇ ਜੋ ਇਹਨਾਂ ਦੀਆਂ ਮੰਗਾਂ ਆ ਜਾਂ ਜਿੱਥੋਂ ਆਪਾਂ ਪਛੜੇ ਆ, ਜੋ ਸਾਡੇ ਬਣਦੇ ਹੱਕ ਆ, ਉਹਨਾਂ ਨੂੰ ਆਮ ਪਬਲਿਕ ਤੱਕ ਪਹੁੰਚਾਉਣ ਵਾਸਤੇ ਜਿਹੜੇ ਨਹੀਂ ਪਹੁੰਚ ਰਹੇ ਜਾਂ ਜਾਗਰੂਕਤਾ ਦੀ ਘਾਟ ਕਰਕੇ ਜੋ ਬੀਸੀ ਸਮਾਜ
ਅੱਜ ਦੇ ਪ੍ਰੋਗਰਾਮ ਦੇ ਵਿੱਚ ਇਕੱਠੇ ਹੋਏ ਸਾਰੇ ਸਤਿਕਾਰਯੋਗ ਸਾਥੀ, ਬੀਬੀਆਂ, ਭੈਣਾਂ, ਬੱਚੇ, ਨੌਜਵਾਨ, ਮੈਨੂੰ ਸਵੇਰੇ ਹੀ ਮਾਨਯੋਗ ਸ਼੍ਰੀ ਰਮੇਸ਼ ਜੱਸਲ ਜੀ, ਜਿਹੜੇ ਸਾਡੇ ਬਹੁਤ ਹੀ ਸਤਿਕਾਰਤ ਸਨਮਾਨਯੋਗ ਸ਼ਖਸੀਅਤ ਆ, ਉਹਨਾਂ ਨੇ ਅੱਜ ਦੇ ਪ੍ਰੋਗਰਾਮ ਬਾਰੇ ਜਾਣੂ ਕਰਾਇਆ ਤੇ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਵੀ ਆ। ਉਸ ਸੰਬੰਧੀ ਅੱਜ ਕਾਫੀ ਪ੍ਰੋਗਰਾਮ ਬਾਬਾ ਸਾਹਿਬ ਨੂੰ ਸਮਰਪਿਤ ਰੱਖੇ ਆ। ਨਵਾਂ ਸ਼ਹਿਰ ਦੇ ਅੰਦਰ ਵੀ ਪ੍ਰੋਗਰਾਮ ਸੀ ਔਰ ਇਸ ਪ੍ਰੋਗਰਾਮ ਕਰਕੇ ਅਸੀਂ ਇਸ ਪ੍ਰੋਗਰਾਮ ਨੂੰ ਜਲਦੀ ਖਤਮ ਕਰਕੇ ਤੁਹਾਡੇ ਦਰਸ਼ਨ ਕਰਨ ਦਾ ਜਿਹੜਾ ਮੌਕਾ ਮਿਲਿਆ, ਕਿਉਂਕਿ ਬਹੁਤ ਵਧੀਆ ਗੱਲ ਹੈ, ਕਿਉਂਕਿ ਸ਼੍ਰੀ ਰਮੇਸ਼ ਜੱਸਲ ਜੀ, ਉਹਨਾਂ ਦਾ ਸਾਰਾ ਪਰਿਵਾਰ ਔਰ ਜੋ ਸਾਰੇ ਸਾਥੀ ਸਾਡੇ ਸਤਿਕਾਰਯੋਗ ਪਵਨ ਜੀ, ਮਾਸਟਰ ਗੁਰਮੀਤ ਜੀ, ਜਿੰਨੇ ਵੀ ਸਾਥੀ ਆ, ਲੰਮੇ ਸਮੇਂ ਤੋਂ, ਹਜ਼ਾਰਾਂ ਸਾਲਾਂ ਤੋਂ ਜਿਹੜੇ ਦੱਬੇ ਕੁਚਲੇ ਲੋਕ ਆ, ਜਿਨ੍ਹਾਂ ਨੂੰ ਉਹਨਾਂ ਦੇ ਅਧਿਕਾਰਾਂ ਤੋਂ ਵਾਂਝਾ ਰੱਖਿਆ ਗਿਆ, ਉਹਨਾਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਦਿੱਤਾ ਜਾਵੇ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਹੇਮੰਤ ਕੁਮਾਰ ਜੀ, ਪ੍ਰਧਾਨ ਸਾਹਿਬ ਨਗਰ ਪਾਲਿਕਾ ਦੇ, ਜਿਹੜੇ ਬਹੁਤ ਹੀ ਵਧੀਆ ਤਾਲਮੇਲ ਦੇ ਨਾਲ ਸਾਰਿਆਂ ਨਾਲ ਬਰਾਬਰ ਦੇ ਨਾਲ ਚੱਲਦੇ ਆ। ਸ਼੍ਰੀ ਮੁਖਤਿਆਰ ਜੀ, ਸ਼ਿੰਗਾਰਾ ਰਾਮ ਜੀ, ਸੁਭਾਸ਼ ਐਮਸੀ ਸਾਹਿਬ, ਔਰ ਇਹਨਾਂ ਸਾਰਿਆਂ ਨੇ ਲੰਮਾ ਸਮਾਂ ਮਾਨਯੋਗ ਜੱਸਲ ਸਾਹਿਬ ਜੀ ਨੇ ਸਾਹਿਬ ਕਾਂਸ਼ੀ ਰਾਮ ਜੀ ਦੀ ਮੂਵਮੈਂਟ ਦੇ ਅੰਦਰ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਨਵਾਂ ਸ਼ਹਿਰ ਦੇ ਅੰਦਰ ਇੱਕ ਵਾਰ ਬੈਕਵਰਡ ਸੰਮੇਲਨ ਕਰਾਇਆ। ਮਾਨਯੋਗ ਜੱਸਲ ਸਾਹਿਬ ਨੇ ਉਸ ਬੈਕਵਰਡ ਸੰਮੇਲਨ ਦੀ ਅਗਵਾਈ ਕੀਤੀ ਔਰ ਭਾਰੀ ਤਾਦਾਦ ਦੇ ਅੰਦਰ ਇਹਨਾਂ ਨੇ ਬੀਸੀ ਸਮਾਜ ਦੇ ਜਿਹੜੇ ਸਾਥੀ ਸੀਗੇ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਹੱਕਾਂ ਤੋਂ ਜਾਣੂ ਕਰਾਉਣ ਦਾ
ਦੇ ਵੱਲੋਂ ਜੋ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ 757 ਜਨਮ ਦਿਨ ਮਨਾਇਆ ਜਾ ਰਿਹਾ, ਇਸ ਸੰਬੰਧ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ।
ਬੀਸੀ ਸਮਾਜ ਸੰਘਰਸ਼ ਕਮੇਟੀ ਸ੍ਰੀ ਰਮੇਸ਼ ਕੁਮਾਰ ਜੱਸਲ ਜੀ ਦੀ ਅਗਵਾਈ ਦੇ ਵਿੱਚ ਕਈ ਸਾਲਾਂ ਤੋਂ ਬੀਸੀ ਸਮਾਜ ਦੇ ਨਾਲ ਸੰਬੰਧਿਤ ਲੋਕਾਂ ਨੂੰ ਜਾਗਰਤ ਕਰਨ ਤੇ ਲੱਗੀ ਹੋਈ ਆ। ਇਸ ਸੰਬੰਧ ਦੇ ਵਿੱਚ ਅਸੀਂ ਹਰ ਮੁਹੱਲੇਵਾਰ ਮੀਟਿੰਗਾਂ ਕਰ ਰਹੇ ਤਾਂ ਕਿ ਬੀਸੀ ਸਮਾਜ ਦੇ ਨਾਲ ਸੰਬੰਧਿਤ ਜਿਹੜੇ ਵੀ ਵਿਅਕਤੀ ਆ, ਵੱਖਰੀਆਂ ਵੱਖਰੀਆਂ ਜੋ ਕਾਸਟ ਵਿੱਚ ਵੰਡੇ ਹੋਏ ਆ, ਉਹਨਾਂ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਜਾ ਸਕੇ। ਬਹੁਤ ਹੀ ਵੱਡਾ ਕੰਮ ਹੈ। ਜਿਹੜੇ OBC ਦੇ ਨਾਲ ਜਿੰਨੇ ਵੀ ਸੰਬੰਧਿਤ ਵਿਅਕਤੀ ਆ, ਸਾਰੇ ਉਹਨਾਂ ਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਠਾ ਕਰਨ ਦੀ ਇਹ ਜੋ ਸਾਡੀ ਇੱਕ ਬਹੁਤ ਵੱਡੀ ਜਿਹੜੀ ਕੋਸ਼ਿਸ਼ ਹੈ, ਇਸ ਦੇ ਪਿੱਛੇ ਸ੍ਰੀ ਰਮੇਸ਼ ਕੁਮਾਰ ਜੱਸਲ ਜੀ ਦਾ ਦਿਮਾਗ ਔਰ ਉਹਨਾਂ ਦੀ ਕੋਸ਼ਿਸ਼, ਜਿਹੜੇ ਕਿ ਇੰਨੇ ਸਾਲਾਂ ਤੋਂ ਆਪਣੇ ਹੋਰ ਸਾਥੀਆਂ ਨੂੰ ਲੈ ਕੇ ਲੱਗੇ ਹੋਏ, ਤਾਂ ਕਿ ਉਹਨਾਂ ਨੂੰ ਜਾਗਰੂਕ
ਕੰਮ ਦੀਆਂ ਗੱਲਾਂ ਆਪ ਜੀ ਨੇ ਦੱਸੀਆਂ, ਜਿਨ੍ਹਾਂ ਦੇ ਵਿੱਚੋਂ ਬਹੁਤ ਹੀ ਇੱਕ ਕੰਮ ਦੀ ਗੱਲ ਜੋ ਦੱਸੀ ਹੈ ਕਿ ਬਾਬਾ ਨਾਮਦੇਵ ਜੀ ਦਾ ਜੋ ਅਸਥਾਨ ਹੈ, ਆਪਾਂ ਸਭ ਨੇ ਰਲ ਮਿਲ ਕੇ ਮਨਾਉਣਾ ਹੈ ਔਰ ਬਣਾਉਣਾ ਵੀ ਹੈ। ਚੰਗੀ ਜਗ੍ਹਾ ਤੇ ਜਗ੍ਹਾ ਦੀ ਖਰੀਦ ਕਰਕੇ ਉੱਥੇ ਜੋ ਹੈ ਮੰਦਿਰ ਤੇ ਗੁਰਦੁਆਰਾ ਉਹ ਆਪਾਂ ਬਣਾਉਣਾ ਹੈ, ਤਾਂ ਕਿ ਆਪਾਂ ਬਾਬਾ ਨਾਮਦੇਵ ਜੀ ਦੇ ਜਨਮ ਪ੍ਰਕਾਸ਼ ਦੇ ਦਿਹਾੜੇ ਨੂੰ ਆਪਾਂ ਸਾਰੇ ਰਲ ਮਿਲ ਕੇ ਉਸ ਸਥਾਨ ਤੇ ਬੈਠ ਕੇ ਉਹਨਾਂ ਦੀ ਬਾਣੀ ਦੇ ਜਾਪ ਕਰਾਂਗੇ ਔਰ ਸਤਿਕਾਰ ਕਰਾਂਗੇ। ਇਹ
ਉਹਨਾਂ ਨੇ ਕਿਹਾ ਵੀ ਭਾਈ, ਮੇਰਾ ਸੁਹਾਗ ਤਾਂ ਉੱਜੜ ਗਿਆ, ਮੇਰਾ ਸੁਹਾਗ ਤਾਂ ਉੱਜੜ ਗਿਆ, ਜਾਂ ਤਾਂ ਆਪਣੇ ਬਚਨ ਵਾਪਸ ਲੈ ਲਓ, ਨਹੀਂ ਤਾਂ ਜੀਂਦਾ ਕਰ ਦਿਓ। ਪਰਮਾਤਮਾ ਮੂਹਰੇ ਬਿਰਦੀ ਲਾਈ, ਛਿੱਟਾ ਦਿੱਤਾ, ਉਹ ਜੀਂਦੇ ਹੋ ਗਏ। ਰਾਜੇ ਨੂੰ ਪਤਾ ਲੱਗਾ, ਰਾਜੇ ਨੂੰ, ਕਿ ਬਈ ਇੱਕ ਬਾਬਾ ਨਾਮਦੇਵ ਹੈਗਾ, ਹੁਣ ਬੰਦਾ ਜੀਂਦਾ ਕਰ ਦਿੱਤਾ। ਰਾਜੇ ਦੀ ਗਊ ਮਰ ਗਈ। ਉਹ ਗਊ ਮਰ ਗਈ, ਉਹ ਕਹਿਣ ਲੱਗੇ ਵੀ ਭਾਈ ਬਾਬੇ ਨਾਮਦੇਵ ਨੂੰ ਸੱਦ ਕੇ ਲਿਆਓ। ਬਈ ਭਾਈ, ਤੂੰ ਤਾਂ ਬੰਦਾ ਜੀਂਦਾ ਕਰਤਾ ਹੈ, ਗਊ ਮਰੀ ਆ, ਤੇ ਇਹਨੂੰ ਤੂੰ ਜੀਂਦੀ ਕਰ। ਵੀ ਭਾਈ, ਮੈਂ ਕਿੱਦਾਂ ਜੀਂਦੀ ਕਰੂੰਗਾ? ਨਹੀਂ ਤਾਂ ਕਹਿੰਦਾ ਤੁਹਾਨੂੰ ਹਾਥੀਆਂ ਦੇ ਸੰਗਲਾਂ ਦੇ ਨਾਲ ਬੰਨ੍ਹ ਕੇ ਨਾ ਹਾਥੀਆਂ ਦੇ ਮੂਹਰੇ ਪਾਣਾ, ਤੈਨੂੰ ਮਾਰ ਦਿੱਤਾ। ਇੱਕ ਕਮਰੇ ਦੇ ਵਿੱਚ ਉਹਨਾਂ ਨੇ ਬੰਦ ਕਰ ਦਿੱਤਾ। ਪਰਮਾਤਮਾ ਮੂਹਰੇ ਬਿਰਦੀ ਲਾਈ ਕਿ ਭਾਈ ਦੇਖੋ, ਹੁਣ ਤਾਂ ਬਈ ਪਰਮਾਤਮਾ ਤੇਰੇ ਹੱਥ ਵਸ ਵਾ, ਨਹੀਂ ਤਾਂ ਰਾਜੇ ਨੇ ਮੈਨੂੰ ਖਤਮ ਕਰ ਦੇਣਾ। ਉਹ ਪਰਮਾਤਮਾ ਦੀ ਐਦਾਂ ਦੀ ਮਰਜ਼ੀ ਹੋਈ ਆ, ਗਊ ਜਿਹੜੀ ਜੀਂਦੀ ਹੋ ਗਈ ਆ। ਬਹੁਤ ਹੀ ਸਤਿਕਾਰਯੋਗ ਸਾਡੇ ਡੌਲ ਮਾਡਲ ਸਕੂਲ ਵਿਖੇ ਵੀ ਅੱਜ ਬਾਬਾ ਨਾਮਦੇਵ ਜੀ ਦਾ 751ਵਾਂ ਜਨਮ ਦਿਨ ਰਾਹੋਂ ਵਿਖੇ ਮਨਾ ਰਹੇ ਆ।
ਵੀ ਜਿੰਨੇ BC ਸਮਾਜ ਦੇ ਸਾਥੀ ਆ, ਪਹਿਲਾਂ ਤਾਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਸਾਰੇ ਸਾਥੀਆਂ ਦੀ ਬਦੌਲਤ ਵੀ ਅੱਜ ਜਿਹੜਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਜਨਮ ਦਿਨ ਆ, ਸਾਰੇ ਸਾਥੀਆਂ ਦੀ ਬਦੌਲਤ ਵੀ ਆਪਾਂ ਇਹ ਜਿਹੜਾ ਦਿਨ ਮਨਾ ਰਹੇ ਆ। ਇੱਥੇ ਪਹੁੰਚਣੇ ਤੇ ਜਿੰਨੇ ਵੀ ਸਾਥੀ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, welcome. ਵੀ ਸਾਥੀਓ, ਮੇਰੇ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰ ਡਾਕਟਰ ਨਛੱਤਰਪਾਲ ਜੀ, ਜਿਹੜੇ BSP ਦੇ punjab ਦੇ ਜਨਰਲ ਸੈਕਟਰੀ ਆ, ਉਹਨਾਂ ਦੇ ਨਾਲ ਹੇਮੰਤ ਕੁਮਾਰ ਬੋਬੀ ਜੀ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826 266062 ਅਤੇ 9855092934।